ਸਤਿ ਸ਼੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਅੱਜ ਦੀਆਂ ਤਾਜ਼ਾ ਤੇ ਵੱਡੀਆਂ ਖਬਰਾਂ ਲੈ ਕੇ। ਅੱਜ ਗੱਲ ਕਰਾਂਗੇ ਪੰਜਾਬ 'ਚ ਹੜ੍ਹ ਦੀ ਮਾਰ, ਸਿਆਸਤ ਦੀ ਗਰਮੀ, ਮੌਸਮ ਦੀ ਜਾਣਕਾਰੀ ਤੇ ਲੋਕਾਂ ਦੀ ਆਵਾਜ਼ ਬਾਰੇ। ਸਭ ਤੋਂ ਵੱਡੀ ਖਬਰ ਹੈ ਪੰਜਾਬ 'ਚ ਹੜ੍ਹਾਂ ਦੀ ਮਾਰ। ਪੰਜਾਬ 'ਚ ਹੜ੍ਹ ਦੀ ਸਥਿਤੀ ਹੋਰ ਵੀ ਗੰਭੀਰ ਬਣ ਰਹੀ ਹੈ। ਸਤਲੁਜ, ਬਿਆਸ ਤੇ ਰਾਵੀ ਦਰਿਆ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਹੇ ਨੇ। ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਤੇ ਫਿਰੋਜ਼ਪੁਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਜ਼ਿਲ੍ਹੇ ਨੇ। ਹੁਣ ਤੱਕ ਲਗਭਗ 20,000 ਲੋਕ ਬੇਘਰ ਹੋ ਕੇ ਕੈਂਪਾਂ ਵਿੱਚ ਸ਼ਿਫਟ ਹੋ ਚੁੱਕੇ ਨੇ। ਦੂਜੀ ਸਭ ਤੋਂ ਵੱਡੀ ਖਬਰ ਹੈ, ਕਾਂਗਰਸ ਦੇ ਨੇਤਾ ਪ੍ਰਤਾਪ ਬਾਜਵਾ, ਰਾਜਾ ਵੜਿੰਗ ਤੇ ਸੁਖਜਿੰਦਰ ਰੰਧਾਵਾ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚੇ। ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਤੇ ਇਲਜ਼ਾਮ ਲਾਇਆ ਕਿ ਸਰਕਾਰ ਫੋਟੋਆਂ ਖਿਚਵਾਉਣ 'ਚ ਬਿਜ਼ੀ ਹੈ, ਪਰ ਅਸਲ ਮਦਦ ਵਲੰਟੀਅਰ ਹੀ ਕਰ ਰਹੇ ਨੇ। ਲੋਕਾਂ ਨੇ ਵੀ ਸਿੱਧੇ ਹੀ ਉਹਨਾਂ ਕੋਲੋਂ ਸਵਾਲ ਕੀਤਾ, ਮਦਦ ਹੱਥ ਵਿੱਚ ਕਦੋਂ ਆਉਣੀ ਹੈ? ਦੂਜੇ ਪਾਸੇ ਸੁਖਬੀਰ ਬਾਦਲ ਦਾ ਦੌਰਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੇ ਮੁਕਤਸਰ ਗਏ। ਉਹਨਾਂ ਨੇ ਕਿਹਾ ਕਿ ਸਰਕਾਰ ਸਿਰਫ ਟਵਿੱਟਰ ਤੇ ਐਕਟਿਵ ਹੈ, ਗਰਾਊਂਡ ਤੇ ਨਹੀਂ। ਅਕਾਲੀ ਦਲ ਦੇ ਸੇਵਾਦਾਰ ਕੈਂਪਾਂ ਵਿੱਚ ਰਾਸ਼ਨ, ਕੱਪੜੇ ਤੇ ਦਵਾਈਆਂ ਵੰਡ ਰਹੇ ਨੇ। ਨੰਬਰ 4 ਤੇ ਸਭ ਤੋਂ ਵੱਡੀ ਖਬਰ, ਪੰਜਾਬੀ ਗਾਇਕਾਂ ਤੇ ਅਦਾਕਾਰਾਂ ਨੂੰ ਯੂਥ ਵੱਲੋਂ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋਸ਼ਲ ਮੀਡੀਆ ਤੇ #WhereAreOurStars trend ਕਰ ਰਿਹਾ ਹੈ। ਸਿਰਫ ਕੁਝ ਕਲਾਕਾਰ ਜਿਵੇਂ ਗਿੱਪੀ ਗਰੇਵਾਲ ਤੇ ਬੱਬੂ ਮਾਨ ਨੇ ਰਾਹਤ ਲਈ ਦਾਨ ਦੀ ਘੋਸ਼ਣਾ ਕੀਤੀ ਹੈ। ਵਿਦੇਸ਼ੀ ਸਿੱਖ ਸੰਗਤ ਦੀ ਮਦਦ। ਕੈਨੇਡਾ ਤੇ ਇੰਗਲੈਂਡ ਦੀ ਸਿੱਖ ਸੰਗਤ ਨੇ ਪੰਜਾਬ ਲਈ ਰਾਹਤ ਫੰਡ ਸ਼ੁਰੂ ਕੀਤਾ ਹੈ। ਟੋਰਾਂਟੋ ਦੇ ਇੱਕ ਗੁਰਦੁਆਰੇ ਨੇ 1 ਮਿਲੀਅਨ ਕੈਨੇਡੀਅਨ ਡਾਲਰ ਦੇਣ ਦਾ ਐਲਾਨ ਕੀਤਾ ਹੈ। ਯੂਕੇ ਵਿੱਚ ਵੀ ਚੈਰਿਟੀ ਪ੍ਰੋਗਰਾਮ ਹੋ ਰਹੇ ਨੇ। ਹੜ੍ਹਾਂ ਬਾਰੇ ਕਿਸਾਨਾਂ ਦਾ ਕੀ ਨੁਕਸਾਨ ਹੋਇਆ? ਮੀਂਹ ਤੇ ਹੜ੍ਹ ਕਾਰਨ ਕਈ ਜ਼ਿਲ੍ਹਿਆਂ ਦੇ ਖੇਤਾਂ ਵਿੱਚ ਫਸਲਾਂ ਬਰਬਾਦ ਹੋ ਗਈਆਂ। ਕਿਸਾਨ ਕਹਿ ਰਹੇ ਨੇ ਕਿ ਸਾਲ ਦੀ ਸਾਰੀ ਮਿਹਨਤ ਡੁੱਬ ਗਈ। ਹੁਣ ਦੇਖਦੇ ਹਾਂ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਜਾਣਕਾਰੀ। ਮੌਸਮ ਵਿਭਾਗ ਨੇ ਅਗਲੇ 48 ਘੰਟਿਆਂ ਲਈ ਪੰਜਾਬ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਹੈ। ਦੁਆਬਾ ਤੇ ਮਾਲਵਾ ਇਲਾਕਿਆਂ ਵਿੱਚ ਖਾਸ ਤੌਰ ਤੇ ਸਾਵਧਾਨੀ ਵਰਤਣ ਦੀ ਅਪੀਲ ਵੀ ਕੀਤੀ ਗਈ ਹੈ। ਤਾਂ ਦੋਸਤੋ, ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਅਸੀਂ ਉਮੀਦ ਕਰਦੇ ਹਾਂ ਕਿ ਹੜ੍ਹ ਦੀ ਸਥਿਤੀ ਜਲਦੀ ਕਾਬੂ ਵਿੱਚ ਆਵੇ ਤੇ ਲੋਕ ਸੁਰੱਖਿਅਤ ਰਹਿਣ। ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਕਰੋ। ਵੇਖਦੇ ਰਹੋ Mann On Punjabi.
ਬਜ਼ੁਰਗਾਂ ਨੂੰ ਅਸੀਂ ਇਹ ਫੀਲ ਕਰਦੇ ਹਾਂ ਕਿ ਬਜ਼ੁਰਗ ਅਸੀਂ ਉਸ ਏਰੀਏ 'ਚ ਜਾਂ ਕੈਂਪ ਏਰੀਏ 'ਚ, ਕਿਉਂਕਿ ਇਹ ਸਥਿਤੀ ਇਹੋ ਜਿਹੀ ਹੁੰਦੀ ਹੈ, ਬਜ਼ੁਰਗ ਬਿਮਾਰੀਆਂ ਨਾਲ ਵੀ ਛੇਤੀ ਘਿਰ ਜਾਂਦੇ ਆ ਔਰ ਹੜ੍ਹਾਂ ਤੋਂ ਬਾਅਦ ਜਿਹੜਾ ਬਿਮਾਰੀਆਂ ਦਾ ਅਟੈਕ ਹੁੰਦਾ ਹੈ, ਉਹ ਵੀ ਅਸੀਂ ਧਿਆਨ 'ਚ ਰੱਖਦੇ ਹੋਏ ਆਪਣੇ ਬਜ਼ੁਰਗਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਲਈ ਆਪਣੀਆਂ ਟੀਮਾਂ ਲਗਾ ਦਿੱਤੀਆਂ ਨੇ।
ਔਰ ਮੈਂ ਇਹ ਵੀ ਦੱਸਣਾ ਚਾਹਾਂਗੀ, ਕਈ ਵਾਰ ਲੋਕਾਂ ਨੂੰ ਹੁੰਦਾ ਕਿ ਪਤਾ ਨਹੀਂ ਕਿੱਥੇ ਲੈ ਜਾਣਗੇ। ਸੋ ਜਿੱਥੇ ਵੀ ਅਸੀਂ ਲੈ ਕੇ ਜਾਵਾਂਗੇ ਬਿਰਧ, ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਇਹ ਬਿਰਧ ਘਰ ਬਣੇ ਹੋਏ ਨੇ ਔਰ ਉੱਥੇ ਅਸੀਂ ਵਧੀਆ ਪ੍ਰਬੰਧ ਖਾਣ ਪੀਣ ਦਾ, ਬਜ਼ੁਰਗਾਂ ਨੂੰ ਕੱਪੜੇ, ਰਿਹਾਇਸ਼, ਜੋ ਵੀ ਉਹਨਾਂ ਦੀ ਡੇਲੀ ਨੈਸੈਸਿਟੀਜ਼, ਨਹਾਉਣਾ ਧੋਣਾ, ਖਾਣਾ ਪੀਣਾ, ਮੈਡੀਸਨ, ਰੈਗੂਲਰ ਚੈੱਕਅਪ, ਇਹ ਸਾਰਾ ਉੱਥੇ ਮੁਹੱਈਆ ਆਲਰੇਡੀ ਵੀ ਕਰਾ ਰਹੇ ਹਾਂ ਔਰ ਜਿਨ੍ਹਾਂ ਨੂੰ ਅਸੀਂ ਲੈ ਕੇ ਜਾਵਾਂਗੇ, ਜਿਹੜੇ ਵਿਲਿੰਗ ਹੋਣਗੇ, ਉਹਨਾਂ ਨੂੰ ਵੀ ਅਸੀਂ ਕਰਾਵਾਂਗੇ। ਜੇਕਰ ਸਾਡੇ ਕੋਈ ਬਜ਼ੁਰਗ ਹੈਂਡੀਕੈਪ ਨੇ ਤਾਂ ਅਸੀਂ ਉਹਨਾਂ ਨੂੰ ਵੀ ਉੱਥੇ ਲੈ ਕੇ ਜਾਵਾਂਗੇ, ਕਿਉਂਕਿ ਬਹੁਤ ਸਾਰੇ ਲੋਕ ਵੀਡੀਓਜ਼ ਸ਼ੇਅਰ ਕਰ ਰਹੇ ਨੇ ਕਿ 90 ਸਾਲ ਦੇ ਬਜ਼ੁਰਗ, ਅਸੀਂ ਇਹਨਾਂ ਨੂੰ ਲੈ ਕੇ ਬਾਹਰ ਨਹੀਂ ਜਾ ਸਕਦੇ। ਸੋ ਉੱਥੇ ਸਾਡੀਆਂ ਟੀਮਾਂ ਤਾਇਨਾਤ ਰਹਿਣਗੀਆਂ ਔਰ ਜਿਹੜੇ ਵੀ ਇਹਨਾਂ ਬਿਰਧ ਘਰਾਂ ਦੇ ਵਿੱਚ ਸਾਡੇ ਸੁਪਰਡੈਂਟ ਲਗਾਏ ਹੋਏ ਨੇ, ਅਸੀਂ ਉਹ ਸਾਰੇ ਹੀ ਉਹਨਾਂ ਦੀ ਫੋਨ ਨੰਬਰ ਡਿਟੇਲਸ ਜਿਹੜੀ ਹੈ, ਉਹ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੈਲਪਲਾਈਨ ਜਾਰੀ ਕੀਤੀ ਹੈ 0181 2240064, ਇਹ ਉਹਨਾਂ ਨੂੰ ਅਸੀਂ ਲਿਸਟਾਂ, ਫੋਨ ਨੰਬਰ ਪ੍ਰੋਵਾਈਡ ਕਰਾ ਦਿੱਤੇ ਨੇ ਤਾਂ ਕਿ ਕੋਈ ਵੀ ਹੜ੍ਹਾਂ ਦੇ ਰਿਲੇਟਡ ਕੋਈ ਫੋਨ ਆਉਂਦਾ ਹੈ ਤਾਂ ਇਮੀਡੀਏਟਲੀ ਸਾਡੀਆਂ ਟੀਮ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾ ਸਕੀਏ। ਦੂਸਰੀ ਗੱਲ ਜਿਹੜੀ ਸਾਡਾ ਵਿਭਾਗ ਕਰਦਾ ਹੈ, ਬੱਚਿਆਂ ਦੀ ਗੱਲ ਅਸੀਂ ਕਰਦੇ ਹਾਂ। ਸੋ ਬੱਚਿਆਂ ਦੇ ਲਈ ਵੀ ਅਸੀਂ ਬਾਲ ਘਰ ਹੈ ਜਿਹੜੇ, ਉਹਨਾਂ ਦੇ ਵਿੱਚ ਵੈਕੈਂਸੀ ਪ੍ਰੋਵਾਈਡ ਕਰ ਲਈ ਹੈ ਕਿ ਅਸੀਂ ਬੱਚਿਆਂ ਨੂੰ, ਕਿਉਂਕਿ ਜ਼ਿਆਦਾਤਰ ਪੇਰੈਂਟਸ ਜਿਹੜੇ ਬੱਚਿਆਂ ਨੂੰ ਕਈ ਵਾਰੀ ਨਹੀਂ ਇਕੱਲੇ ਛੱਡਣਾ ਚਾਹੁੰਦੇ, ਪਰ ਅਸੀਂ ਉਹਨਾਂ ਲਈ ਵੀ ਆਂਗਣਵਾੜੀ ਸੈਂਟਰ ਵੀ ਖਾਲੀ ਕਰਾ ਲਏ ਨੇ ਤਾਂ ਕਿ ਅਸੀਂ ਵਿਦ ਮਦਰ ਵੀ ਉਹਨਾਂ ਨੂੰ ਉੱਥੇ ਲੈ ਕੇ ਜਾ ਸਕੀਏ। ਔਰ ਜੋ ਸਾਡਾ ਵਿਭਾਗ ਡਾਈਟ ਪ੍ਰੋਵਾਈਡ ਕਰਦਾ ਹੈ ਆਂਗਣਵਾੜੀ ਸੈਂਟਰਾਂ ਦੇ ਥਰੂ, ਉਹ ਅਸੀਂ ਲਗਾਤਾਰ ਉਹਨਾਂ ਨੂੰ ਉੱਥੇ ਜਿਹੜੇ ਅਫੈਕਟਡ ਏਰੀਆਜ਼ ਨੇ, ਉੱਥੇ ਸਾਡੀਆਂ ਟੀਮਾਂ ਪਹੁੰਚਾਉਣਗੀਆਂ, ਜਿਹਦੇ ਵਿੱਚ ਖਿਚੜੀ, ਦਲੀਆ ਸ਼ਾਮਲ ਹੈ। ਔਰ ਇਹ ਸਾਡੀ ਡਾਈਟ ਵੈਸੇ ਰੈਡੀ ਟੂ ਮੇਡ ਹੁੰਦੀ ਹੈ ਕਿ ਇਹਨੂੰ ਅਸੀਂ ਉਬਾਲ ਕੇ ਪਾਣੀ 'ਚ ਇਮੀਡੀਏਟਲੀ ਕੰਜ਼ਿਊਮ ਕਰ ਸਕਦੇ ਹਾਂ, ਉਹਦੇ ਵਿੱਚ ਕੋਈ ਬਹੁਤਾ ਖਿਲਾਰੇ ਦੀ ਲੋੜ ਨਹੀਂ ਪੈਂਦੀ। ਸੋ ਵੱਧ ਤੋਂ ਵੱਧ ਲੋਕਾਂ ਤੱਕ ਅਸੀਂ ਪਹੁੰਚਾਵਾਂਗੇ। ਔਰ ਅਸੀਂ ਇਹ ਵੀ ਰਿਕੁਐਸਟ ਕੀਤੀ ਹੈ, ਕਈ ਵਾਰੀ ਸੈਂਟਰ ਗਵਰਨਮੈਂਟ ਦੀ ਕੁਝ ਕੰਡੀਸ਼ਨਸ ਹੁੰਦੀਆਂ ਕਿ ਉਹਦੀ ਫੇਸ ਰੈਕੋਗਨੀਸ਼ਨ ਕਰੋ, ਸੋ ਉਹ ਸਾਰੀਆਂ ਕੰਡੀਸ਼ਨਸ ਅਸੀਂ ਹਟਾਉਣ ਦੀ ਰਿਕੁਐਸਟ ਕੀਤੀ ਹੈ ਵੀ ਇਹਦੇ ਵਿੱਚ ਕੋਈ ਲਿਮਿਟ ਨਹੀਂ ਅਸੀਂ ਰੱਖਾਂਗੇ ਵੀ ਕਿਹਨੂੰ ਰਾਸ਼ਨ ਦੇਣਾ ਹੈ, ਕਿਹਨੂੰ ਨਹੀਂ ਦੇਣਾ। ਇਹਦੇ ਵਿੱਚ ਅਸੀਂ ਸਾਡੀਆਂ ਪ੍ਰੈਗਨੈਂਟ ਲੇਡੀਜ਼, ਸਾਡੇ ਛੋਟੇ ਬੱਚੇ, ਬੱਚਿਆਂ ਨੂੰ ਦੁੱਧ ਚੁੰਘਾਉਣ ਵਾਲੀਆਂ ਮਾਵਾਂ, ਇਹ ਸਾਰੀਆਂ ਸ਼ਾਮਲ ਰਹਿਣਗੀਆਂ। ਔਰ ਇਸ ਤੋਂ ਬਾਅਦ ਕਈ ਵਾਰੀ ਸਾਡੀਆਂ ਪ੍ਰੈਗਨੈਂਟ ਲੇਡੀਜ਼ ਜਿਹੜੀਆਂ, ਉਹ ਵੀ ਬਹੁਤ ਹੋਣਗੀਆਂ ਜਿਹੜੀਆਂ ਇਹਨਾਂ ਹੜ੍ਹਾਂ ਦੇ ਹਾਲਾਤਾਂ 'ਚ ਫਸੀਆਂ ਹੋਣਗੀਆਂ। ਅਸੀਂ ਆਪਣੇ ਸਖੀ ਵਨ ਸਟਾਪ ਸੈਂਟਰ, ਜੋ ਹਰ ਜ਼ਿਲ੍ਹੇ ਦੇ ਹਸਪਤਾਲ ਵਿੱਚ ਆਲਰੇਡੀ ਖੋਲ੍ਹੇ ਹੋਏ ਆ ਔਰ ਸਰਵਿਸਿਜ਼ ਵੀ ਪ੍ਰੋਵਾਈਡ ਕਰ ਰਹੇ ਆ, ਅਸੀਂ ਉਹਨਾਂ ਨੂੰ ਵੀ ਉਹਨਾਂ ਲੇਡੀਜ਼ ਦੇ ਲਈ ਜਿਹੜਾ ਵੇਕੈਂਟ ਕਰਵਾ ਲਿਆ ਹੈ ਤਾਂ ਕਿ ਅਸੀਂ ਪ੍ਰੈਗਨੈਂਟ ਲੇਡੀਜ਼ ਨੂੰ ਸਖੀ ਵਨ ਸਟਾਪ ਸੈਂਟਰਸ ਦੇ ਵਿੱਚ ਲਿਜਾ ਸਕੀਏ। ਸੋ ਇਸ ਤੋਂ ਬਿਨਾਂ ਇੱਕ ਵੱਡੀ, ਕਿਉਂਕਿ ਔਰਤਾਂ ਨਾਲ ਰਿਲੇਟਡ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ, ਜਿੱਥੇ ਮੈਂ ਸਪਲੀਮੈਂਟਰੀ ਨਿਊਟ੍ਰੀਸ਼ਨ ਦੀ ਗੱਲ ਕਰਦੀ ਹਾਂ, ਉੱਥੇ ਅਸੀਂ ਜੋ ਸੈਨੀਟਰੀ ਪੈਡਸ ਵੀ ਜਿਹੜੀਆਂ ਆਪਣੀਆਂ ਭੈਣਾਂ ਨੂੰ ਮੁਹੱਈਆ ਕਰਾਉਣ ਜਾ ਰਹੇ ਹਾਂ, ਕਿਉਂਕਿ ਕਈ ਮੁਸ਼ਕਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜੋ ਦੱਸ ਨਹੀਂ ਸਕਦੀਆਂ ਔਰਤਾਂ ਓਪਨਲੀ। ਸੋ ਸਾਡੀਆਂ ਆਂਗਣਵਾੜੀ ਵਰਕਰ, ਸਾਡੀ ਸੀਡੀਪੀਓਸ, ਉਹ ਸੈਨੀਟਰੀ ਪੈਡਸ, ਹਾਲਾਂਕਿ ਇਹ ਸਕੀਮ ਸਾਡੀ ਵਰਲਡ ਬੈਂਕ ਨਾਲ ਚੱਲ ਰਹੀ ਸੀ ਔਰ ਅਸੀਂ ਇਹਨੂੰ ਵਿਗਰਸਲੀ ਹਲੇ ਚੰਗੇ ਤੌਰ ਤੇ ਸ਼ੁਰੂ ਕਰਨਾ ਸੀ, ਪਰ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਇਹ ਸਾਰਾ ਕੁਝ ਡਿਸਟ੍ਰੀਬਿਊਟ ਪਹਿਲਾਂ ਹੀ ਕਰਨ ਜਾ ਰਹੇ ਹਾਂ। ਔਰ ਇਹਦੇ ਤੇ ਵੀ ਅਸੀਂ ਜਿਹੜੀ ਕੰਡੀਸ਼ਨ ਇੱਕ ਲਗਾਈ ਜਾਂਦੀ ਹੈ ਕਿ ਫੇਸ ਰਿਕੋਗਨੀਸ਼ਨ ਜ਼ਰੂਰੀ ਹੈ, ਆਧਾਰ ਕਾਰਡ ਜ਼ਰੂਰੀ ਹੈ, ਕਿਸੇ ਵੀ ਬੈਨੀਫੀਸ਼ੀਅਰੀ ਨੂੰ ਇਹ ਬੈਨੀਫਿਟ ਦੇਣਾ ਹੈ ਸੈਨੀਟਰੀ ਪੈਡ ਵਾਲਾ, ਤਾਂ ਉਹ ਵੀ ਅਸੀਂ ਬਿਲਕੁਲ ਸੈਂਟਰ ਗਵਰਨਮੈਂਟ ਨੂੰ ਲਿਖ ਦਿੱਤਾ ਕਿ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਤੋਂ ਐਗਜ਼ੈਂਪਸ਼ਨ ਚਾਹਾਂਗੇ ਔਰ ਇਹ ਸਾਰੇ ਕਿਤੇ ਅਸੀਂ ਡਿਸਟ੍ਰੀਬਿਊਟ ਕਰਾਂਗੇ। ਇਹ ਮਾਨਸਾ ਅਸੀਂ ਜਿਹੜਾ ਬਿਰਧ ਆਸ਼ਰਮ ਨਵਾਂ ਖੋਲ੍ਹਣਾ ਸੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੇ ਹਾਲਾਤਾਂ ਨੂੰ ਦੇਖਦੇ ਹੋਏ ਬਦਲਣੀਆਂ ਪੈਂਦੀਆਂ ਨੇ। 72 ਦੀ ਕਪੈਸਿਟੀ ਵਾਲਾ ਇਹ ਬਿਰਧ ਆਸ਼ਰਮ, ਜਿਵੇਂ ਪਹਿਲਾਂ ਅਸੀਂ ਬਰਨਾਲਾ ਖੋਲ੍ਹਿਆ ਸੀ, ਬਹੁਤ ਹੀ ਆਧੁਨਿਕ, ਉਹ ਅਕਤੂਬਰ 'ਚ ਅਸੀਂ ਖੋਲ੍ਹਣਾ ਸੀ ਸੀਨੀਅਰ ਸਿਟੀਜ਼ਨ ਡੇ ਤੇ, ਸਾਰਾ ਕੁਝ ਉਹਦੇ 'ਚ ਰੈਡੀ ਕਰ ਲਿਆ ਗਿਆ, ਪਰ ਅਸੀਂ ਇਹ ਕੱਲ੍ਹ ਤੋਂ ਹੀ ਜਿਹੜਾ ਬਿਰਧ ਆਸ਼ਰਮ ਖੋਲ੍ਹਣ ਜਾ ਰਹੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਮੁਤਾਬਕ। ਸੋ ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਕਈ ਵਾਰੀ ਹੈਲਪਲਾਈਨ ਬਿਜ਼ੀ ਵੀ ਆਉਂਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਫੋਨ ਕਰਦੇ ਹੋਣਗੇ। ਸੋ ਸਾਡੀਆਂ ਪਹਿਲਾਂ ਤੋਂ ਚੱਲ ਰਹੀਆਂ ਹੈਲਪਲਾਈਨਸ ਹੈ ਜਿਹੜੀਆਂ ਆਲਰੇਡੀ ਚੱਲ ਰਹੀਆਂ, ਮੈਂ ਉਹ ਵੀ ਧਿਆਨ 'ਚ ਲਿਆਉਣਾ ਚਾਹਾਂਗੀ ਕਿ 1098 ਸਾਡੀ ਬੱਚਿਆਂ ਦੀ ਹੈਲਪ ਲਈ ਹੈ ਹੈਲਪਲਾਈਨ, ਇਸੇ ਤਰ੍ਹਾਂ 181 ਔਰਤਾਂ ਦੀ ਹੈਲਪ ਲਈ ਹੈ ਤੇ 14567 ਇਹ ਬਜ਼ੁਰਗਾਂ ਦੀ ਹੈਲਪਲਾਈਨ ਹੈ। ਜੇਕਰ ਕਿਤੇ ਸਾਨੂੰ ਲੱਗੇ ਵੀ ਅਸੀਂ ਇੱਕ ਫੋਨ ਤੇ ਕੋਈ ਇੱਕ ਹੈਲਪਲਾਈਨ ਕੰਮ ਨਹੀਂ ਕਰ ਰਹੀ, ਇਹਨਾਂ ਚੋਂ ਕਿਤੇ ਵੀ ਤੁਸੀਂ ਫੋਨ ਕਰੋਗੇ ਤਾਂ ਚਾਹੇ ਉਹ ਬੱਚੇ ਲਈ ਕਰੋਗੇ, ਬਜ਼ੁਰਗਾਂ ਲਈ ਕਰੋਗੇ, ਔਰਤਾਂ ਲਈ ਕਰੋਗੇ, ਤਾਂ ਸਾਡੀ ਟੀਮ ਹੈ ਜਿਹੜੀ ਉਹ ਇਮੀਡੀਏਟਲੀ ਉਹਦੇ ਤੇ ਰਿਐਕਟ ਕਰੇਗੀ, ਰਿਸਪੌਂਸ ਕਰੇਗੀ। ਔਰ ਇਹਦਾ ਸਾਰਿਆਂ ਦਾ, ਕਿਉਂਕਿ ਇਹ ਕਈ ਵਾਰੀ ਹੋ ਜਾਂਦਾ ਵੀ ਅਸੀਂ ਕਹਿ ਦਿੰਨੇ ਆ ਤੇ ਗਰਾਊਂਡ ਲੈਵਲ ਤੇ ਹੁੰਦਾ ਨਹੀਂ, ਤੇ ਉਹ ਲੋਕ ਜਿਹੜੇ ਸਮਝਦੇ ਆ ਕਿ ਇਹ ਤਾਂ ਸਿਰਫ ਬਿਆਨਬਾਜ਼ੀ ਹੈ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਡੇਲੀ ਮੋਨੀਟਰਿੰਗ ਇਹਦੀ ਕਰਾਂਗੇ ਕਿ ਅੱਜ ਦੇ ਦਿਨ ਅਸੀਂ ਕਿੰਨੇ ਲੋਕਾਂ ਨਾਲ ਸੰਪਰਕ ਕੀਤਾ, ਕਿੰਨੇ ਬਜ਼ੁਰਗਾਂ ਨੂੰ ਅਸੀਂ ਰਾਹਤ ਪਹੁੰਚਾਈ, ਕਿੰਨੇ ਬੱਚਿਆਂ ਨੂੰ ਪਹੁੰਚਾਈ। ਸੋ ਜਿੰਨੇ ਵੀ ਦਿਨ ਆਫਤ ਹੈ, ਅਸੀਂ ਆਪਣੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਤੇ ਮਹਿਲਾਵਾਂ ਨੂੰ, ਉਹਨਾਂ ਨੂੰ ਸੇਫ ਕਰਨ ਲਈ ਲਗਾਤਾਰ ਯਤਨ ਕਰਾਂਗੇ। ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਹੈ।